ਤੁਹਾਡਾ ਸਾਰਿਆਂ ਦਾ ਪੀਐਸ ਟੈਟ ਦੀ ਕਲਾਸ ਵਿੱਚ ਸਵਾਗਤ ਹੈ। ਅੱਜ ਅਸੀਂ ਕਰਨ ਜਾ ਰਹੇ ਹਾਂ ਬੁੱਧ ਧਰਮ, ਜਿਹਦੇ ਵਿੱਚੋਂ ਕਿ ਪੀਐਸ ਟੈਟ ਦੇ ਵਿੱਚੋਂ ਸਵਾਲ ਪੁੱਛੇ ਜਾਂਦੇ ਹਨ। ਜਿਹੜਾ ਬੁੱਧ ਧਰਮ ਦੀ ਟਾਈਮਿੰਗ ਹੈਗੀ 563 BC ਤੋਂ ਸਟਾਰਟ ਹੁੰਦੀ ਹੈਗੀ। ਬੁੱਧ ਧਰਮ ਬਾਰੇ ਜਿਹੜੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈਗੀ। ਇਹਦੇ ਜਿਹੜੇ ਕੁਐਸਚਨ ਨੇਗੇ ਉਹ ਆਉਂਦੇ ਹੀ ਆਉਂਦੇ ਨੇ ਪੇਪਰਾਂ ਵਿੱਚ। ਬੁੱਧ ਧਰਮ ਕੀ ਹੈ? ਨੇਪਾਲ ਦੇ ਕਪਿਲਵਸਤੂ ਦੇ ਸ਼ਹਿਰ ਲੁੰਬਣੀ ਦੇ ਵਿੱਚ ਕੀ ਹੋਇਆ ਸੀਗਾ? ਬੁੱਧ ਧਰਮ ਦੇ ਜਿਹੜੇ ਉਹਨਾਂ ਦਾ ਜਨਮ ਹੋਇਆ ਸੀਗਾ, ਠੀਕ ਹੈ। ਅਤੇ ਬੁੱਧ ਧਰਮ ਦੇ ਜਿਹੜੇ ਇਹਦੇ ਵਿੱਚ ਇਹਨਾਂ ਦੇ ਪਿਤਾ ਸੀਗੇ ਸੰਸ਼ੋਧਨ, ਠੀਕ ਹੈ, ਜਿਹੜੇ ਕਿ ਸ਼ਾਕਿਆ ਮੁਨੀ ਦੇ ਕੁੱਲ ਪ੍ਰਧਾਨ ਸੀਗੇ। ਮਾਤਾ ਸੀਗੀ ਮਹਾਮਾਇਆ, ਠੀਕ ਹੈ। ਜਿਹੜੇ ਬੁੱਧ ਦੇ ਧਰਮ ਦਾ ਜਦੋਂ ਜਨਮ ਹੋਇਆ ਸੀਗਾ ਤਾਂ ਜਿਹੜੀ ਉਹ ਤੋਂ ਅੱਠਵੇਂ ਦਿਨ, ਸੱਤਵੇਂ ਦਿਨ ਹੀ ਉਹਨਾਂ ਦੀ ਮੌਤ ਹੋ ਗਈ ਸੀਗੀ। ਤਾਂ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈਗਾ ਉਹਨਾਂ ਦੀ ਮਾਸੀ ਨੇ ਕੀਤਾ ਸੀਗਾ। ਪਾਲਣ ਪੋਸ਼ਣ ਉਹਦੀ ਪ੍ਰਜਾਪਤੀ ਜਿਹੜੀ ਗੌਤਮੀ ਸੀਗੀ, ਉਹਨਾਂ ਦੀ ਮਾਸੀ ਨੇ ਕੀਤਾ ਸੀਗਾ। ਜਿਹੜੇ ਬੁੱਧ ਧਰਮ ਦੇ ਫਾਊਂਡਰ ਨੇਗੇ, ਉਹਨਾਂ ਦਾ ਜਿਹੜਾ ਨਾਂ ਗਾ ਬਚਪਨ ਦਾ ਸਿਧਾਂਤ ਸੀਗਾ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਲਾਈਟ ਆਫ ਏਸ਼ੀਆ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ। ਜਿਹੜਾ ਬੁੱਧ ਧਰਮ ਸੀਗਾ, ਇਹਦੇ ਵਿੱਚੋਂ ਇਹਨਾਂ ਦਾ ਵਿਆਹ ਕੀ ਸੀਗਾ, 16 ਸਾਲ ਦੀ ਉਮਰ ਦੇ ਵਿੱਚ ਹੋਇਆ ਸੀ ਯਸ਼ੋਧਰਾ ਨਾਲ, ਠੀਕ ਹੈ, ਜਿਹਨੂੰ ਗੋਪਾ ਜਾਂ ਪ੍ਰਦਨ ਕਿਹਾ ਜਾਂਦਾ ਹੈਗਾ। ਇਹਨਾਂ ਦੇ ਪੁੱਤਰ ਸੀਗੇ ਰਾਹੁਲ, ਠੀਕ ਹੈ। ਰਾਹੁਲ ਦਾ ਮਤਲਬ ਹੁੰਦਾ ਬੰਧਨ, ਠੀਕ ਹੈ। ਇਹਨਾਂ ਦੇ ਬਾਰੇ ਕਹਿੰਦੇ ਕਾਫੀ ਸਾਰੇ ਜਿਹੜੇ ਇਤਿਹਾਸਕਾਰ ਨੇ, ਉਹਨਾਂ ਨੇ ਕੀ ਕੀਤੀ ਸੀ? ਭਵਿੱਖਬਾਣੀ ਕੀਤੀ ਸੀ। ਕੌਲਦੇਵ, ਕੋਨਾਡਿਆ, ਰਿਸ਼ੀਆਤਮਕ ਕਹਿੰਦੇ ਵੀ ਸੀ ਵੀ ਜਿਹੜਾ ਇਹ ਬੱਚਾ ਹੈਗਾ ਕੋਈ ਆਮ ਬੱਚਾ ਨਹੀਂ ਹੈਗਾ, ਇਹ ਕਹਿੰਦੇ ਸੰਨਿਆਸੀ ਜਾਂ ਚੱਕਰਵਰਤੀ ਰਾਜਾ ਬਣੇਗਾ, ਠੀਕ ਹੈ। ਇਹਨਾਂ ਨੇ ਕੀ ਚਾਰ ਉਹ ਦਿੱਤੇ ਸੀਗੇ, ਜਿਵੇਂ ਆਪਾਂ ਸਟੇਜਾਂ ਪੜ੍ਹਦੇ ਹੈਗੇ ਵੀ ਇੱਕ ਇਹਨਾਂ ਨੂੰ ਕੀ ਸੀ, ਬੁੱਢਾ ਵਿਅਕਤੀ ਦਿਖਾਈ ਦਿੱਤਾ ਸੀਗਾ, ਇੱਕ ਬਿਮਾਰ, ਠੀਕ ਹੈ, ਇੱਕ ਮਰਿਆ ਹੋਇਆ, ਠੀਕ ਹੈ, a monk of the happy position posture, ਠੀਕ ਹੈ। ਇਹਨਾਂ ਨੂੰ ਕੀ ਚਾਰ ਤਰ੍ਹਾਂ ਦੇ ਸੀਨ ਦਿਖਾਈ ਦਿੱਤੇ ਸੀਗੇ। ਤਾਂ ਇਹ ਜਿਹੜਾ ਬੁੱਧ ਧਰਮ ਦੇ ਵਿੱਚੋਂ ਸੀਗਾ, ਤਾਂ ਉਹਨਾਂ ਨੇ ਕੀ ਸੀਗਾ ਵੀ ਉਹਨਾਂ ਨੇ ਦੇਖਿਆ ਵੀ ਬੰਦੇ ਨੂੰ ਕੀ ਹੈ, ਸੁੱਖ ਨਹੀਂ ਮਿਲਦਾ ਗਾ, ਤਾਂ ਉਹ ਕੀ ਕਰ ਕਰ ਮਤਲਬ ਕਿ ਚਲੇ ਗਏ ਸੀਗੇ ਭਗਤੀ ਕਰਨ ਵੀ ਰੱਬ ਨੂੰ ਮੈਂ ਪ੍ਰਾਪਤ ਕਰਨਾ। ਤਾਂ ਇਹਨਾਂ ਦੇ ਫਸਟ ਗੁਰੂ ਸੀਗੇ ਆਲਮ ਕਾਰਮ, ਠੀਕ ਹੈ, ਜਿਨ੍ਹਾਂ ਨੂੰ ਕਿ ਸੰਖਿਆ ਦਰਸ਼ਨ ਲਈ ਕੀ ਮੰਨਿਆ ਜਾਂਦਾ ਗਾ। ਸੈਕਿੰਡ ਗੁਰੂ ਸੀਗੇ ਉਦਮ ਰਾਮਪੁੱਤਰ, ਠੀਕ ਹੈ, ਉਦਕ ਰਾਮਪੁੱਤਰ, ਠੀਕ ਹੈ। ਇਹ ਕਹਿੰਦੇ ਇਹਨਾਂ ਤੋਂ ਵੀ ਸੰਤੁਸ਼ਟ ਨਹੀਂ ਹੋਏ ਹੈਗੇ ਗੇ। ਕਹਿੰਦੇ ਫਿਰ ਜਦੋਂ ਬੁੱਧ ਜਿਹੜੇ ਸਿਧਾਂਤ ਸੀਗੇ, ਠੀਕ ਹੈ, ਮਤਲਬ ਆਪਣੇ ਆਗਿਆ ਲੈ ਕੇ ਕੀ ਹੈ ਜਦੋਂ ਸੰਨਿਆਸ ਲਈ ਚੱਲ ਪਏ, ਤਾਂ ਉਹ ਉਹਨਾਂ ਦਾ ਜਿਹੜਾ ਘੋੜਾ ਗਾ, ਘੋੜੇ ਦਾ ਨਾਮ ਵੀ ਪੇਪਰ ਵਿੱਚ ਪੁੱਛਿਆ ਜਾਂਦਾ ਗਾ ਵੀ ਘੋੜੇ ਦਾ ਨਾਮ ਕੀ ਸੀ? ਕੰਥਕ, ਠੀਕ ਹੈ। 29 ਸਾਲਾਂ ਦੇ ਵਿੱਚ ਇਹਨਾਂ ਨੇ ਗ੍ਰਹਿ ਤਿਆਗ ਕੀਤਾ ਸੀਗਾ। ਅਤੇ ਇਹਨਾਂ ਦਾ ਜਿਹੜੀ ਸਾਰਥੀ ਸੀਗੀ ਛੰਨਾ, ਛੰਨਾ ਜਾਂ ਛੰਦਕ, ਠੀਕ ਹੈ, ਜਿਹਦੇ ਦੁਆਰਾ ਕੀ ਹੈ ਇਹਨਾਂ ਨੇ ਕੀ ਹੈ ਖੀਰ ਖਾ ਕੇ ਵਰਤ ਤੋੜਿਆ ਸੀਗਾ। ਗਿਆਨ ਦੀ ਇਹ ਕਹਿੰਦੇ 29 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀ? ਘਰ ਛੱਡਿਆ ਸੀ ਅਤੇ ਗਿਆਨ ਦੀ ਪ੍ਰਾਪਤੀ ਇਹਨਾਂ ਨੂੰ 35 ਸਾਲ ਦੀ ਉਮਰ ਦੇ ਵਿੱਚ ਹੋ ਗਈ ਸੀਗੀ। ਆਪਾਂ ਨੂੰ ਪੁੱਛਿਆ ਜਾਂਦਾ ਵੀ ਜਿਹੜੀ ਗਿਆਨ ਦੀ ਪ੍ਰਾਪਤੀ ਸੀਗੀ ਜਿਹੜੀ ਹੋਈ ਸੀ, ਉਹਨੂੰ ਬੋਧ ਗਿਆ ਕਹਿੰਦੇ ਨੇ, ਕਿਹੜਾ ਰੁੱਖ ਦੇ ਹੇਠ ਹੋਈ ਸੀ? ਤਾਂ ਪਿੱਪਲ ਦੇ ਰੁੱਖ ਹੇਠ ਹੋਈ ਸੀਗੀ। ਨਿਰੰਜਨ ਨਦੀ, ਠੀਕ ਹੈ, ਫਾਲੂਗਾ ਵੀ ਕਹਿੰਦੇ ਨੇ ਇਹਨੂੰ, ਠੀਕ ਹੈ। ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ ਜਿਹੜਾ ਪਾਲੀ ਭਾਸ਼ਾ ਦੇ ਵਿੱਚ ਦਿੱਤਾ ਸੀ। ਲੈਂਗੁਏਜ ਪੁੱਛੀ ਜਾਂਦੀ ਹੈ ਵੀ ਪਹਿਲਾ ਉਪਦੇਸ਼ ਸਾਰਨਾਥ ਵਿੱਚ ਦਿੱਤਾ ਸੀਗਾ ਪਾਲੀ ਭਾਸ਼ਾ ਦੇ ਵਿੱਚ। ਰਿਸ਼ੀਪਤਨਮ, ਰਿਸ਼ੀਪਤਨਮ ਦਾ ਮਤਲਬ ਕੀ ਹੁੰਦਾ? ਮ੍ਰਿਗਦਾਵ ਆਸ਼ਰਮ।
ਪੰਜ ਸਾਧੂਆਂ, ਜਿਹੜਾ ਫਸਟ ਉਪਦੇਸ਼ ਸੀਗਾ ਉਹ ਚੱਕਰ ਪਰਿਵਰਤਨ ਕਿਹਾ ਜਾਂਦਾ ਹੈਗਾ ਇਹਨੂੰ। ਜਿਹੜੇ ਪੰਜ ਸਾਧੂ ਸੀਗੇ, ਇਹਨਾਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ ਵੀ ਤੁਸੀਂ ਕੀ ਕਰਨਾ, ਧਰਮ ਦੇ ਚੱਕਰ ਦੇ ਵਿੱਚ ਕੀ ਕਰਨਾ, ਪਰਿਵਰਤਨ ਕਰਨਾ। ਸਭ ਤੋਂ ਜ਼ਿਆਦਾ ਉਪਦੇਸ਼ ਦਿੱਤੇ ਗਏ ਨੇ ਸਾਰਸਵਤੀ ਦੇ ਵਿੱਚੋਂ, ਕੌਸ਼ਲ ਦੀ ਰਾਜਧਾਨੀ ਹੈਗੀ। ਇਹਨੂੰ ਅਚਾਰਿਆਵਰਤੀ ਜਾਂ ਰਾਦਰੀ ਨਦੀ ਦੇ ਕਿਨਾਰੇ ਵੀ ਕਿਹਾ ਜਾਂਦਾ ਹੈਗਾ। ਜਿਹੜਾ ਇਹਨਾਂ ਦਾ ਆਕਾਰ ਸੀਗਾ ਅੰਦਰ ਅਰਧ ਚੰਦਰਾਕਾਰ ਸੀਗਾ, ਜਿੱਥੇ ਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਕੀ ਉਪਦੇਸ਼ ਦਿੱਤੇ ਨੇਗੇ। ਤਾਂ ਜਿਹੜੇ ਮੌਤ ਨਾਲ ਸੰਬੰਧਿਤ ਵੀ ਪੁੱਛੇ ਜਾਂਦੇ ਨੇ ਵੀ ਇਹਨਾਂ ਦੀ ਮੌਤ ਕੀ ਹੈ, ਚੰਦ ਨਾਮਕ ਲੁਹਾਰ ਦੇ ਘਰੇ ਹੋਈ ਸੀ, ਠੀਕ ਹੈ। ਬੁੱਧ ਧਰਮ ਨੇ ਜਿੱਥੇ ਭੋਜਨ ਗ੍ਰਹਿਣ ਕੀਤਾ ਸੀਗਾ। ਕਹਿੰਦੇ ਬਿਮਾਰ ਹੋ ਗਏ, ਠੀਕ ਹੈ, ਤੇ ਬਿਮਾਰੀ ਦੀ ਅਵਸਥਾ ਵਿੱਚ ਕੁਸ਼ੀਨਗਰ ਆ ਗਏ, ਠੀਕ ਹੈ। ਇਹਨਾਂ ਨੇ ਆਪਦਾ ਜਿਹੜਾ ਲਾਸਟ ਉਪਦੇਸ਼ ਸੀ ਸੁੱਧ ਭੱਗਰ ਨੂੰ ਹਰਿਆਣਵੀ ਨਦੀ ਦੇ ਕਿਨਾਰੇ 80 ਸਾਲ ਦੀ ਉਮਰ ਦੇ ਵਿੱਚ, ਮਤਲਬ ਕਿ 483 BC ਦੇ ਵਿੱਚ ਦਿੱਤਾ ਸੀ। ਕੁਸ਼ੀਨਗਰ ਦੇ ਵਿੱਚ ਕੀ ਸੀਗੀ, ਇਹਨਾਂ ਦੀ ਕੀ ਹੋ ਗਈ ਸੀ, ਮੌਤ ਹੋ ਗਈ ਸੀਗੀ। ਤਾਂ ਜਿਹੜੇ ਸਿਧਾਂਤ ਸੀਗੇ, ਠੀਕ ਹੈ, ਇਹਨਾਂ ਨੇ ਮਤਲਬ ਕਿ ਕਿਹਾ ਸੀਗਾ ਵੀ ਜਿਹੜਾ ਰੱਬ ਦੀ ਪ੍ਰਾਪਤੀ ਵੀ ਹੋ ਸਕਦੀ ਹੈ। ਇਸ ਘਟਨਾ ਨੂੰ ਕਹਿੰਦੇ ਮਹਾਪਰਿਣਾਮ ਘਟਨਾ ਵੀ ਕਿਹਾ ਜਾਂਦਾ ਹੈਗਾ। ਇਹਨਾਂ ਦਾ ਅੰਤਿਮ ਸੰਸਕਾਰ ਸੀ ਜਿਹੜਾ ਰਾਮ ਸੰਭਾਰ ਨਦੀ ਦੇ ਕਿਨਾਰੇ 'ਤੇ ਕੀਤਾ ਗਿਆ ਸੀ। ਮਹਾਪਰਿਣਾਮ ਤੋਂ ਬਾਅਦ ਇਹਨਾਂ ਨੇ ਬੁੱਧ ਧਰਮ ਨੂੰ ਉਵੇਸ਼ਤਾ ਨੂੰ ਰੋਕਣ ਲਈ ਕਹਿੰਦੇ ਦੋਰਨ ਨਾਮਕ ਦਾ ਇੱਕ ਬ੍ਰਾਹਮਣ ਆਇਆ ਸੀ। ਦੋਰਨ ਨਾਮ ਦਾ ਬ੍ਰਾਹਮਣ ਅਧਿਅਕਸ਼ਤਾ ਵਿੱਚ ਇਹਨਾਂ ਨੂੰ ਕਹਿੰਦੇ 8 ਭਾਗਾਂ ਦੇ ਵਿੱਚ ਵੰਡਿਆ ਗਿਆ। ਬੁੱਧ ਦੀ ਜਿਹੜੀ ਪ੍ਰਧਾਨ ਸ਼ਿਸ਼ ਸੀ ਉਹ ਪਾਲੀ ਸੀਗੀ ਤੇ ਪ੍ਰਿਯ ਸ਼ਿਸ਼ ਸੀਗੀ ਆਨੰਦ। ਆਨੰਦ ਦੇ ਕਹਿਣ 'ਤੇ ਬੁੱਧ ਨੇ ਕਹਿੰਦੇ ਬੁੱਧ ਦੇ ਵਿੱਚ ਕਹਿੰਦੇ ਔਰਤਾਂ ਨੂੰ ਬੁੱਧ ਸੰਘ ਵਿੱਚ ਸ਼ਾਮਲ ਕੀਤਾ। ਤਾਂ ਜਿਹੜੀ ਫਸਟ ਔਰਤ ਸੀ ਜਿਹੜੀ ਕਿ ਸ਼ਾਮਲ ਹੋਈ ਸੀ ਪ੍ਰਜਾਪਤੀ ਗੌਤਮੀ ਸੀਗੀ, ਜਿਹੜੀ ਕਿ ਇਹਨਾਂ ਦੀ ਮਾਸੀ ਸੀ ਸਿਧਾਂਤ ਦੀ। ਬੁੱਧ ਧਰਮ ਵਿੱਚ ਪ੍ਰਵੇਸ਼ ਹੋਣ ਨਾਲ ਉਪਸਾਧਨਾ ਦੀ ਇਹਨਾਂ ਦੀ ਉਮਰ 15 ਸਾਲ ਸੀ। ਬੁੱਧ ਦੇ ਤਿੰਨ ਰਤਨ ਸੀ। ਬੁੱਧ ਧਰਮ ਦੇ ਵਿੱਚ ਇਹਨਾਂ ਨੇ ਤਿੰਨ ਰਤਨ ਦਿੱਤੇ ਸੀ, ਬੁੱਧ, ਥੰਮ ਤੇ ਸੰਘ। ਬੁੱਧ, ਥੰਮ ਤੇ ਸੰਘ। ਜਿਹੜਾ ਬੁੱਧ ਧਰਮ ਸੀਗਾ ਇਹ ਕੀ ਆ, ਨਿਸ਼ਚਰਵਾਦੀ ਸੀਗਾ ਤੇ ਅਨਾਤਮਕਵਾਦੀ ਸੀਗਾ, ਠੀਕ ਹੈ। ਬੁੱਧ ਧਰਮ ਨੂੰ ਕਹਿੰਦੇ ਪੁਨਰ ਜਾਗਰਣ ਵੀ ਮੰਨਿਆ ਜਾਂਦਾ ਗਾ। ਤੇ ਜਿਹੜਾ ਪੁਨਰ ਜਨਮ ਹੁੰਦਾ ਗਾ ਕਹਿੰਦੇ ਇਹ ਆਤਮਾ ਦਾ ਨਾ ਹੋ ਕੇ ਕਹਿੰਦੇ ਕਰਮਾਂ ਦਾ ਹੁੰਦਾ, ਵੀ ਜਿਹੜੀ ਵੀ ਆਪਾਂ ਕੋਈ ਕੰਮ ਕਰਦੇ ਹੈਗੇ। ਤਾਂ ਇਹਨਾਂ ਨੇ ਕਹਿੰਦੇ ਜਿਹੜੀ ਬੌਧ ਸਾਹਿਤ ਸੀ ਉਹਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ। ਕਹਿੰਦੇ ਜਿਹੜਾ ਸੁੱਤ ਪਿਟਕ ਸੀਗਾ ਉਹਦੇ ਵਿੱਚ ਬੁੱਧ ਧਰਮ ਦੇ ਉਪਦੇਸ਼ ਦਿੱਤੇ ਨੇ। ਜਿਹੜੀ ਬਿਨੇ ਪਿਟਕ ਹੈਗੀ ਇਹਦੇ ਵਿੱਚ ਤ੍ਰਿਭੁਜ ਸੰਘ ਦੇ ਨਿਯਮ ਨੇਗੇ। ਅਭਿਧੰਮ ਪਿਟਕ ਹੈਗੀ ਇਹ ਦਾਰਸ਼ਨਿਕ ਬਾਰੇ ਦੱਸਦੀ ਹੈਗੀ। ਜਿਹੜਾ ਸੁਤਕ ਪਿਟਕ ਹੈ ਇਹਨੂੰ ਬੁੱਧ ਧਰਮ ਦਾ ਇਨਸਾਈਕਲੋਪੀਡੀਆ ਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਤੇ ਇਹਦੇ ਜਿਹੜੇ ਪ੍ਰਤੀਕ ਨੇ, ਗਰਭ ਧਾਰਨ ਦਾ ਕੀ ਆ ਹਾਥੀ, ਜਨਮ ਦਾ ਕਮਲ ਤੇ ਸਾਂਢ, ਘਰ ਤਿਆਗ ਦਾ ਘੋੜਾ, ਪਹਿਲਾ ਉਪਦੇਸ਼ ਦਾ ਧਰਮ ਚੱਕਰ। ਇਹਨਾਂ ਦੀਆਂ ਚਾਰ ਕੌਂਸਲਾਂ ਹੋਈਆਂ ਨੇ ਜਿਹੜੀਆਂ ਕਿ ਮੋਸਟ ਇੰਪੋਰਟੈਂਟ ਨੇ, First Buddhist Council, second, third ਤੇ ਫੋਰਥ। ਜਿਹੜੀ ਪਹਿਲੀ ਹੋਈ ਉਹਨੂੰ ਯਾਦ ਰੱਖਣਾ ਬਹੁਤ ਆਸਾਨ ਆ, 483 BC। ਦੂਜੀ ਹੋਈ ਹੈ 383 BC ਦੇ ਵਿੱਚ, ਤੇ ਜਿਹੜੀ ਤੀਜੀ ਹੋਈ ਹੈ ਉਹ ਹੋਈ ਹੈ 250 BC ਦੇ ਵਿੱਚ।
ਤਾਂ ਜਿਹੜੀ ਤੀਜੀ ਹੋਈ ਹੈਗੀ, ਇਹ ਹੋਈ ਹੈਗੀ 250 BC ਦੇ ਵਿੱਚ। ਤੇ ਜਿਹੜੀ ਚੌਥੀ ਹੋਈ ਹੈਗੀ, ਉਹ ਹੋਈ ਹੈ ਪਹਿਲੀ ਸਦੀ ਦੇ ਵਿੱਚ। ਕੋਈ ਇਹਨੂੰ 78 AD ਵੀ ਕਹਿ ਦਿੰਦਾ ਗਾ। ਜਿਹੜੀ ਫਸਟ ਬੁੱਧਿਸਟ ਕੌਂਸਲ ਹੋਈ ਸੀਗੀ, ਇਹ 483 ਵਿੱਚ ਹੋਈ ਸੀਗੀ। ਤੇ ਇਹਦਾ ਜਿਹੜਾ ਧਾਰਮਿਕ ਇਹ ਜਿਹੜਾ ਸਥਾਨ ਸੀਗਾ, ਰਾਜਗ੍ਰਹਿ ਬਿਹਾਰ ਸੀਗਾ, ਠੀਕ ਹੈ ਜੀ। ਇਹਨੂੰ ਸਤਪਰਣੀ ਗੁਫਾ ਵੀ ਕਿਹਾ ਜਾਂਦਾ ਗਾ। ਜਿਹੜਾ ਸ਼ਾਸਕ ਸੀਗਾ ਉਸ ਸਮੇਂ ਅਜਾਤ ਸ਼ਤਰੂ ਸੀਗਾ, ਹਰੀਅਕ ਵੰਸ਼ ਨਾਲ ਸੰਬੰਧਿਤ ਸੀਗਾ। ਜਿਹੜੀ ਅਧਿਅਕਸ਼ਤਾ ਕੀਤੀ ਸੀਗੀ, ਉਹ ਪੂਰਨ ਮਹਾਕਪਾਸ਼ਿਆ ਨੇ ਕੀਤੀ ਸੀਗੀ। ਜਿਹੜੀ ਬੁੱਧ ਧਰਮ ਦੀ, ਬੌਧ ਧਰਮ ਦੀ ਪਹਿਲੀ ਮੀਟਿੰਗ ਹੋਈ ਹੈ, 483 ਦੇ ਵਿੱਚ ਹੋਈ ਹੈਗੀ। ਪਹਿਲੀ ਮੀਟਿੰਗ ਦੇ ਵਿੱਚ ਕਿਸ ਦੀ ਰਚਨਾ ਕੀਤੀ ਗਈ ਸੀ? ਪਹਿਲੀ ਜਿਹੜੀ ਮੀਟਿੰਗ ਹੋਈ ਹੈਗੀ, ਉਸ ਦੇ ਵਿੱਚ ਸੁੱਤ ਪਿਟਕ ਤੇ ਵਿਨੈ ਪਿਟਕ ਦੀ ਰਚਨਾ ਹੋਈ ਸੀ। ਇਹ ਕੀਤੀ ਸੀਗੀ ਆਨੰਦ ਨੇ। ਫਸਟ ਸਭਾ ਹੋਈ ਸੀ ਜਿਹੜੀ, ਇਹਦੇ ਵਿੱਚ 500 ਸਾਧੂਆਂ ਨੇ ਭਾਗ ਲਿਆ ਸੀ, ਠੀਕ ਹੈ, ਜਿਹਨੂੰ ਪੰਜ ਸਤਕ ਕਿਹਾ ਜਾਂਦਾ ਗਾ। ਜਿਹੜੀ ਦੂਜੀ ਬੌਧ ਸਭਾ ਸੀ, ਉਹ 383, ਪਹਿਲੀ ਹੋਈ ਸੀ 483 BC, ਦੂਜੀ ਹੋਈ ਸੀ 383 BC, Vaishali ਦੇ ਚੁਲਵਰਾ ਸਥਾਨ ਤੇ। ਇਹਦਾ ਸ਼ਾਸਕ ਸੀ ਕਾਲਾਸ਼ੋਕ, ਠੀਕ ਹੈ, ਜਿਹੜਾ ਸ਼ਿਸ਼ੂਨਾਗ ਵੰਸ਼ ਦਾ ਅਧਿਅਕਸ਼ ਸੀਗਾ। ਤੇ ਅਧਿਅਕਸ਼ ਕਿਹਨੇ ਕੀਤਾ ਸੀ ਇਹਦੇ? ਸਾਬਾ ਕਾਮੀ ਵੀਰ ਨੇ ਕੀਤੀ ਸੀ। ਇਹਦੇ ਵਿੱਚ 700 ਸਾਧੂਆਂ ਨੇ ਭਾਗ ਲਿਆ ਸੀ। ਜਿਹੜੀ ਤੀਜੀ ਬੌਧ ਸਭਾ ਸੀ, ਉਹ 250 BC ਤੋਂ ਲੈ ਕੇ 251 ਵਿੱਚ ਹੋਈ ਸੀ, ਪਾਟਲੀਪੁੱਤਰ 'ਚ ਹੋਈ ਆ। ਸ਼ਾਸਕ ਸੀਗਾ ਇਹਦਾ ਅਸ਼ੋਕ, ਮੌਰੀਆ ਵੰਸ਼ ਨਾਲ ਸੰਬੰਧਿਤ ਸੀਗਾ। ਅਧਿਅਕਸ਼ ਸੀਗਾ ਮੋਗਲੀਪੁੱਤ ਤਿਸ਼। ਅਭਿਧੰਮ ਪਿਟਕ ਦੀ ਰਚਨਾ ਹੋਈ ਹੈ ਮੋਗਲੀਪੁੱਤ ਤਿਸ਼ ਦੇ ਸਮੇਂ। ਜਿਹੜੀ ਚੌਥੀ ਬੋਧੀ ਸਭਾ ਸੀਗੀ, ਇਹ ਫਸਟ ਸੈਂਚੁਰੀ ਦੇ ਵਿੱਚ ਹੋਈ ਹੈਗੀ। ਇਹਨੂੰ 72 ਈਸਵੀ ਵੀ ਕਹਿ ਦਿੰਦੇ ਨੇ। ਸਥਾਨ ਕੁੰਡਲਵਨ, ਕਸ਼ਮੀਰ। ਇਹਦੇ ਵਿੱਚ ਦੋ ਅਧਿਅਕਸ਼ ਬਣੇ ਹੋਏ ਸੀ। ਇੱਕ ਅਧਿਅਕਸ਼ ਸੀ ਵਸੁਮਿੱਤਰ, ਉਪ ਅਧਿਅਕਸ਼ ਸੀ ਅਸ਼ਵਘੋਸ਼। ਜਿਹੜਾ ਸ਼ਾਸਕ ਸੀਗਾ, ਉਹ ਸੀਗਾ ਕਨਿਸ਼ਕ, ਕੁਸ਼ਾਣ ਵੰਸ਼ ਨਾਲ ਸੰਬੰਧਿਤ ਸੀਗਾ। ਜਿਹੜੀ ਚੌਥੀ ਬੌਧ ਸਭਾ ਹੋਈ ਹੈਗਾ, ਉਹਦੇ ਵਿੱਚ ਹੀਣਯਾਨ ਤੇ ਮਹਾਯਾਨ ਦੇ ਵਿੱਚ ਕੀ ਵੰਡਤਾ ਸੀਗਾ। ਜਿਹੜਾ ਹੀਨਯਾਨ ਤੇ ਮਹਾਯਾਨ ਦਾ ਕਨਸੈਪਟ ਆ, ਉਹ ਵੀ ਇੰਪੋਰਟੈਂਟ ਆ। ਹੀਨਯਾਨ ਛੋਟਾ ਚੱਕਰ ਹੁੰਦਾ ਗਾ। ਇਹ ਮਹਾਤਮਾ ਬੁੱਧ ਨੂੰ ਮਹਾਪੁਰਸ਼ ਮੰਨਦੇ ਹਨ, ਠੀਕ ਹੈ, ਵੀ ਜਿਹੜਾ ਬੁੱਧ ਧਰਮ ਦੇ ਵਿੱਚ ਜਿਹੜਾ ਮਹਾਪੁਰਸ਼ ਆ, ਉਹਨੂੰ ਆਪਦਾ ਰੱਬ ਮੰਨਦੇ ਹਨ। ਮਹਾਯਾਨ ਦੇ ਵਿੱਚ ਇਹ ਵੱਡਾ ਚੱਕਰ ਹੈਗਾ ਜਿਹੜਾ, ਇਹਨੂੰ ਕੀ ਮੰਨਦੇ ਨੇ? ਇਹ ਦੇਵਤਾ ਮੰਨਦੇ ਹਨ। ਜਿਹੜੀ ਇਹ ਕੌਂਸਲਾਂ ਹੋਈਆਂ ਨੇ ਬੁੱਧ ਧਰਮ ਦੀਆਂ ਜਿਹੜੀਆਂ, ਬਹੁਤ ਇੰਪੋਰਟੈਂਟ ਨੇਗੀਆਂ। ਤਾਂ ਇਹਦੇ ਵਿੱਚ ਹੀਨਯਾਨ ਤੇ ਮਹਾਯਾਨ ਨੂੰ ਦੋ ਭਾਗਾਂ ਵਿੱਚ ਵੰਡਦੇ। ਹੀਨਯਾਨ ਕਹਿੰਦੇ ਵੀ ਇਹ ਵਿਅਕਤੀਵਾਦੀ ਸੀਗੇ, ਠੀਕ ਹੈ, ਇਹ ਸੇਵਾ ਨਹੀਂ ਕਰਦੇ ਸੀ, ਇਹ ਮੂਰਤੀ ਪੂਜਾ ਨੂੰ ਨਹੀਂ ਮੰਨਦੇ ਸੀਗੇ, ਠੀਕ ਹੈ। ਹੀਨਯਾਨ ਤੇ ਮਹਾਯਾਨ, ਠੀਕ ਹੈ। ਇਹਨਾਂ ਦਾ ਗ੍ਰੰਥ ਪਾਲੀ ਭਾਸ਼ਾ ਵਿੱਚ ਲਿਖਿਆ ਗਿਆ ਹੈਗਾ ਤੇ ਇਹਨਾਂ ਦਾ ਸੰਸਕ੍ਰਿਤ ਭਾਸ਼ਾ ਵਿੱਚ। ਪ੍ਰਚਾਰ ਪੂਰੇ ਭਾਰਤ ਵਿੱਚ ਹੈਗਾ ਇਹਨਾਂ ਦਾ, ਪੂਰੇ ਵਿਸ਼ਵ ਵਿੱਚ ਹੈਗਾ। ਇਹ ਅਨਾਮਵਾਦੀ ਨੇ, ਇਹ ਆਤਮਾ ਨੂੰ ਮੰਨਦੇ ਹਨ। ਬੁੱਧ ਵਰਖਾ ਕਾਲ ਵਿੱਚ ਪ੍ਰਚਾਰ ਨਹੀਂ ਕਰਦੇ, ਠੀਕ ਹੈ। ਜਿਹੜੀ ਜਦੋਂ ਵਰਖਾ ਹੁੰਦੀ ਹੈ ਤਾਂ ਇਹ ਕੀ ਹੈ, ਉਹਦਾ ਪ੍ਰਚਾਰ ਨਹੀਂ ਕਰਦੇ। ਬੁੱਧ ਵਰਖਾ ਕਾਲ ਦੇ ਵਿੱਚ ਇਹਨਾਂ ਨੇ ਵਰਖਾ ਦਾ ਸਮਾਂ ਵੀ ਬਤੀਤ ਕੀਤਾ ਸਾਰਾਵਤੀ ਦੇ ਵਿੱਚ 20 ਵਾਰ। ਵੈਸ਼ਾਲੀ ਦੀ ਨਗਰ ਵਧੂ ਜਿਹੜੀ ਅਮਰਪਾਲੀ ਦੇ ਵਿੱਚ ਕਹਿੰਦੇ ਹੋਈ ਸੀਗੀ, ਜਿਹੜੀ ਨਗਰ ਵਧੂ ਸੀਗੀ, ਤੇ ਬੁੱਧ ਦੇ ਜਿਹੜੇ ਫੋਲੋਵਰ ਵੀ ਬਣ ਗਈ ਸੀਗੀ। ਇਹ ਬੁੱਧ ਦੇ ਮਤਦਾਨ ਨੂੰ ਕਹਿੰਦੇ ਵਿਵਿਕਤ ਕਿਹਾ ਜਾਂਦਾ ਗਾ। ਬਹੁਮਤ ਦਾ ਪ੍ਰਸਾਰ ਕਹਿੰਦੇ ਫੂਮ ਸਕੀਮ ਨੇ ਕੀਤਾ ਸੀ। ਭਿਕਸ਼ੂਆਂ ਦੇ ਕੱਪੜੇ ਨੂੰ ਚੀਵਰ ਕਹਿੰਦੇ ਹਨ। ਭਿਕਸ਼ੂਆਂ ਦੇ ਕੱਪੜੇ ਨੂੰ ਚੀਵਰ ਕਿਹਾ ਜਾਂਦਾ ਗਾ। ਭਿਕਸ਼ੂਣੀ ਦੇ ਕੱਪੜੇ ਨੂੰ ਉਦ ਕਸ਼ਟਾਈ ਕਿਹਾ ਜਾਂਦਾ ਗਾ। ਵੈਸ਼ਾਲੀ ਵਿੱਚ ਭਿਕਸ਼ੂਣੀ ਸੰਘ ਦੀ ਸਥਾਪਨਾ ਹੋਈ ਹੈਗੀ।
ਬੁੱਧ ਦਾ ਚਚੇਰਾ ਭਰਾ ਸੀਗਾ ਦੇਵਦੱਤ, ਠੀਕ ਹੈ। ਉਹਨੂੰ ਬੁੱਧ ਨੂੰ ਮਾਰਨ ਲਈ ਨਾ ਜਿਹੜੀ ਨੀਲਗਿਰੀ ਨਾਮਕ ਦਾ ਹਾਥੀ ਭੇਜਿਆ ਸੀ ਉਹਨਾਂ ਨੇ ਵੀ ਅਸੀਂ ਬੁੱਧ ਧਰਮ ਦਾ ਜਿਹੜਾ ਸਿਧਾਂਤ ਹੈਗਾ ਉਹਨੂੰ ਮਾਰ ਦਈਏ ਤੇ ਆਪ ਕੀ ਹੈ ਰਾਜੇ ਬਣ ਜਾਈਏ। ਬੁੱਧ ਧਰਮ ਬੁੱਧ ਸੰਘ ਨੂੰ ਕਹਿੰਦੇ ਦਿੱਤਾ ਗਿਆ ਭੂਮੀ ਦਾਨ ਆਗਮ, ਇਹਨੂੰ ਭੂਮੀ ਦਾਨ ਨੂੰ ਆਗਮ ਕਹਿੰਦੇ ਸੀਗੇ। ਬੌਧ ਧਰਮ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੰਡ ਸੀਗਾ ਬ੍ਰਹਮ ਦੰਡ ਸੀਗਾ। ਬੁੱਧ ਨੇ ਆਪਣੀ ਸਾਰਥੀ ਜਿਹੜੀ ਛੰਦਕ ਸੀਗੀ ਉਹਨੂੰ ਦਿੱਤਾ ਸੀਗਾ। ਤਾਂ ਇਹਨਾਂ ਨੇ ਕੀ ਕੀਤਾ ਸੀਗਾ, ਜਿਹੜੀ ਸਾਰਥੀ ਨਾਮਕ ਦੀ ਮਤਲਬ ਕਿ ਬੁੱਧ ਧਰਮ ਦੇ ਵਿੱਚ ਜਦੋਂ ਮਤਲਬ ਕਿ ਉਹਨਾਂ ਨੇ ਭੁੱਖੇ ਰਹਿ ਕੇ ਕੀ ਹੈਗਾ ਰੱਬ ਦੀ ਪ੍ਰਾਪਤੀ ਲਈ ਕੀ ਕੀਤੀ ਸੀ, ਪੂਜਾ ਕੀਤੀ ਸੀ, ਤਾਂ ਉਸ ਸਮੇਂ ਸਾਰਥੀ ਨਾਮਕ ਦੀ ਜਿਹੜੀ ਇੱਕ ਭਿਸ਼ਕਣੀ ਸੀਗੀ ਜਿਹਨੇ ਕੀ ਕੀਤਾ ਸੀ, ਖੀਰ ਬਣਾ ਕੇ ਬੁੱਧ ਧਰਮ ਨੂੰ ਖਵਾਈ ਸੀਗੀ, ਬੁੱਧ ਧਰਮ ਦੇ ਜਿਹੜੇ ਸਿਧਾਂਤ ਸੀ ਉਹਨਾਂ ਨੂੰ ਖਵਾਈ ਸੀ। ਅਤੇ ਉਸ ਤੋਂ ਬਾਅਦ ਕੀ ਹੈ ਉਹਨਾਂ ਨੇ ਆਪਣਾ ਜਿਹੜਾ ਮਤਲਬ ਕਿ ਆਪਦਾ ਵਰਨ ਵਰਤ ਕੀ ਹੈ ਖੋਲ੍ਹਿਆ ਸੀਗਾ। ਇਸ ਤਰ੍ਹਾਂ ਬੁੱਧ ਧਰਮ ਦੇ ਜਿਹੜੀਆਂ ਮਤਲਬ ਕਿ ਕੌਂਸਲਸ ਨੇਗੀਆਂ ਉਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਨੇਗੀਆਂ, ਜਿਹਦੇ ਵਿੱਚੋਂ ਕੀ ਆ ਫਸਟ ਕੌਂਸਲ, ਸੈਕਿੰਡ ਕੌਂਸਲ ਅਤੇ ਥਰਡ, ਫੋਰਥ ਕੌਂਸਲ ਕੀ ਆ ਮੋਸਟ ਇੰਪੋਰਟੈਂਟ ਹੈਗੀ, ਠੀਕ ਹੈ। ਇਸ ਤਰ੍ਹਾਂ ਜਿਹੜਾ ਆਪਣਾ ਬੁੱਧ ਧਰਮ ਹੈਗਾ ਪੀਐਸ ਟੈਟ ਦੇ ਵਿੱਚ ਇੰਨਾ ਹੀ ਇਸ ਦੇ ਵਿੱਚੋਂ ਸਵਾਲ ਆਉਂਦੇ ਹਨ। ਅਗਲਾ ਟੌਪਿਕ ਆਪਾਂ ਜੈਨ ਧਰਮ ਕਰਾਂਗੇ। ਤੁਸੀਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਹਦੇ MCQ ਵੀ ਉਸ ਤੋਂ ਬਾਅਦ ਕੀ ਹੈ ਕੀਤੇ ਜਾਣਗੇ ਟੌਪਿਕ ਬਾਰੇ MCQ।